ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਮੱਝ ਆ ਜੀ। ਬਾਈ ਦਾ ਦੁੱਧ ਦਾ ਕੰਮ ਆ, ਡੇਅਰੀ ਆ, ਮੰਨ ਕੇ ਚੱਲੋ ਵੀ ਫਾਰਮ ਸਮਝ ਲਓ, ਡੇਅਰੀ ਸਮਝ ਲਓ। ਬਾਈ ਦੀਆਂ ਮੱਝਾਂ ਤੇ ਗਾਵਾਂ ਦਾ ਡੇਅਰੀ ਹੈ ਜੀ, ਦੁੱਧ ਪਾਉਂਦਾ ਬਾਈ। ਤੇ ਬਾਈ ਕੋਲ ਤਾਜੀ ਸੂਈ ਮੱਝ ਵਿਕਾਊ ਆ ਜੀ। ਇਹ ਸਵੇਰ ਦੀ ਧਾਰ ਧੁਰ ਚੋਈ ਵੀ ਹੈ ਜੀ, ਠੀਕ ਹੈ ਜੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਗੁਰਵਿੰਦਰ ਸਿੰਘ ਵੀਰੇ।
ਪਿੰਡ?
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ ਗਾ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਮੱਝ ਬਾਈ ਦੂਜੇ ਸੂਈ ਆ ਗਈ ਤੇ ਸੂਈ ਨੂੰ ਹਲੇ ਦਸ ਬਾਰਾਂ ਦਿਨ ਹੋਇਆ, ਮਗਰ ਇਹਦੇ ਕੱਟੀ ਆ ਗਈ।
ਹਾਂਜੀ, ਠੀਕ ਹੈ ਜੀ।
ਤੇ ਹਲੇ ਦਸ ਲੀਟਰ ਦੁੱਧ ਹਲੇ ਹੁਣ ਤਿਆਰ ਹੈਗਾ, ਦੁੱਧ ਕਰ ਜੂ ਬਾਰਾਂ ਤੇਰਾਂ ਬਾਈ।
ਠੀਕ ਹੈ ਜੀ। ਚਾਹੇ ਚਾਰ ਡੰਗ ਚੁੱਕ ਲੈ ਜੀ।
ਭਾਵੇਂ ਯਾਰ ਬਾਈ ਸੀਲ ਦਾ ਡੰਗ ਲੈ ਜੀ, ਮਗਰ ਕੱਟੀ ਹੈਗੀ ਬਾਈ।
ਠੀਕ ਹੈ ਜੀ। ਮਗਰ ਕੱਟੀ ਆ। ਰੇਟ ਭਰਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਚਵਾਈ ਹੋਈ ਵੀ ਹੈ।
ਚਬਾਈ ਹੁਣ ਹੋਈ ਹੋਈ ਆ ਬਾਈ, ਟਾਈਮ ਗਿਆਰਾਂ ਬਾਰਾਂ ਦਾ ਹੀ ਆ ਤੈਨੂੰ ਕੱਲੇ ਕੱਲੇ ਥਾਣਾ ਪਲੀਆਂ ਵਰਗੇ।
ਠੀਕ ਹੈ ਜੀ। ਭਰਾ ਚੈੱਕ ਕਰ ਸਕਦੇ, ਕੱਟੀ ਬਹੁਤ ਸੋਹਣੀ ਆ, ਬਾਕੀ ਤੁਹਾਨੂੰ ਤੁਹਾਨੂੰ ਕਰਕੇ ਦਿਖਾਵਾਂਗੇ।
ਹੂੰ, ਕੁੰਡੇ ਕਾਂਡੇ ਸਿੰਗੀ ਹੈਗੀ।
ਠੀਕ ਹੈ ਜੀ।
ਹਾਂ,
ਲਓ ਜੀ, ਮਗਰ ਬਹੁਤ ਸੋਹਣੀ ਕੱਟੀ ਆ। ਠੀਕ ਹੈ ਜੀ। ਰੇਟ ਬਾਈ ਜੀ ਕਹਿੰਦੇ ਫੋਨ ਤੇ। ਠੀਕ ਹੈ ਜੀ। ਤੋਰਾ ਤਾਰਾ ਤੁਹਾਨੂੰ ਦਿਖਾਉਣੇ ਜੀ। ਲਓ ਜੀ, ਚਵਾਈ ਹੋਈ ਵੀ ਆ, ਪਿੱਠ ਪੂੜਾ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ। ਕੱਟੀ ਬਹੁਤ ਸੋਹਣੀ ਕਰਮਾਂ ਵਾਲੀ ਦੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਜੀ। ਮੋੜ ਦੇ ਭਰਾ, ਮੋੜ ਦੇ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਆ ਮਾੜੀ ਬੱਚੀ ਜੀ ਆ, ਇਹਦੇ ਦੁੱਧ ਤਾਂ ਨਹੀਂ ਆਉਂਦਾ ਜੀ?
ਨਹੀਂ ਦੁੱਧ ਨਹੀਂ ਆਉਂਦਾ ਬਾਈ ਇਹਦੇ ਤਾਂ ਪੂਰਾ ਵੀ ਨਹੀਂ ਆਉਂਦਾ।
ਛੋਟੀ ਜੀ ਆ। ਠੀਕ ਹੈ ਲੋ ਭਰਾ, ਚੈੱਕ ਕਰ ਸਕਦੇ, ਕੋਈ ਦੁੱਧ ਦੁੱਧ ਨਹੀਂ ਆਉਂਦਾ ਬਾਈ ਕਹਿੰਦਾ, ਤੁਹਾਨੂੰ ਦਿਖਾ ਵੀ ਦਿੰਦੇ ਆ, ਕਿਉਂਕਿ ਦੂਰੋਂ ਚੱਲ ਕੇ ਆਉਂਦਾ, ਫਿਰ ਮੁੜ ਕੇ ਅਗਲਾ ਕਹਿੰਦਾ ਯਾਰ ਵੀ ਬੱਚੀ ਆ।
ਹਾਂ ਹੂੰ,
ਠੀਕ ਹੈ ਜੀ, ਦੇਖ ਸਕਦੇ ਕੋਈ ਦੁੱਧ ਨਹੀਂ, ਛੋਟੀ ਜੀ ਹੁੰਦੀ ਆ ਆਮ ਪਸ਼ੂਆਂ ਦੇ ਅੱਜ ਕੱਲ੍ਹ ਤੁਹਾਨੂੰ ਪਤਾ ਹੋਈ ਜਾਂਦੀ ਮਾੜੀ ਮੋਟੀ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਹਾਂਜੀ ਬਾਈ, ਬੈੜ ਦੀ ਜਾਣਕਾਰੀ ਦਿਓ ਜੀ ਇਹਦੀ।
ਬੈੜ ਬਾਈ ਇਹ ਦੂਜੇ ਸੂਏ ਆ ਗਈ ਤੇ ਬੱਚਾ ਬੱਚਾ ਇਹਦਾ ਮਰ ਗਿਆ ਸੀਗਾ, ਮਗਰ ਬੱਚੀ ਸੀ ਇਹਦੇ।
ਹਾਂਜੀ, ਠੀਕ ਆ। ਹਾਂਜੀ,
ਤੇ ਹੁਣ ਇਹਦੇ ਥੱਲੇ ਅਠਾਰਾਂ ਲੀਟਰ ਕੰਡੇ ਵਾਲਾ ਦੁੱਧ ਤਿਆਰ ਆ, ਭਾਵੇਂ ਦਸ ਡੰਗ ਬੰਦਾ ਚੋ ਕੇ ਲੈ ਜੇ, ਪੂਰੀ ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ। ਠੀਕ ਆ ਭਰਾ ਬਾਈ ਇਹਦੇ
ਹਾਂ ਟੀਕਾ ਭਰਾਇਆ, ਟੀਕਾ ਭਰਾਈ ਨੂੰ ਅੱਜ ਬਾਈ ਸੱਤਵਾਂ ਅੱਠਵਾਂ ਦੇਣਾ ਗਾ।
ਤੋਰ ਦੋ ਭਰਾ। ਤੇ ਰੇਟ ਭਰਾ ਦਾ ਜਾਇਜ਼ ਹੀ ਹੋਊਗਾ ਜੀ।
ਰੇਟ ਬਾਈ ਫੋਨ ਤੇ ਕਰ ਲਾਂਗੇ। ਹਾਂ ਜਮਾ ਜਾਇਜ਼ ਹੀ ਹੋਊਗਾ ਬਾਈ।
ਲੋ ਭਰਾ, ਬਾਈ ਦਾ ਫਾਰਮ ਆ, ਵਿੱਚ ਗਾਈਆਂ ਨਾਲੇ ਮੱਝਾਂ। ਇਧਰ ਨੂੰ ਤੋਰ ਦੋ ਭਰਾ, ਭਰਾ ਡਿੱਗਣੀ ਨੂੰ।
ਤੋਰਨਾ ਮੇਰੇ।
ਠੀਕ ਹੈ ਜੀ। ਲੋ ਭਰਾ ਚੈੱਕ ਕਰ, ਕੱਦ ਬੈੱਡ ਸੁੱਖਣਾ ਕਰਮ ਵਾਲੀ ਦਾ ਸੋਹਣਾ, ਅਠਾਰਾਂ ਲੀਟਰ ਬਾਈ ਕਹਿੰਦਾ ਕੰਡੇ ਵਾਲਾ।
ਹਾਂ
ਲੋ ਜੀ, ਚੋਈਆਂ ਵੀ ਸਵੇਰ ਦੀ ਚਵਾਈ ਹੋਈ ਵੀ ਆ।
ਹਾਂ ਚਵਾਈ ਹੋਈ ਆ, ਕੋਈ ਨਵਾਈ ਨਵੂਈ ਨਹੀਂ ਆਪਣੀ, ਕੁਛ ਨਹੀਂ।
ਠੀਕ ਹੈ ਜੀ। ਲਓ ਜੀ, ਬਸ।
ਬਸ ਪਤਾ।
ਲਓ ਜੀ, ਦੇਖ ਸਕਦੇ ਭਰਾ। ਠੀਕ ਹੈ ਜੀ। ਥੋੜਾ ਜਿਹਾ ਡਰਦੀਆਂ, ਤੁਹਾਨੂੰ ਪਤਾ ਹੀ ਹੈ ਜੀ, ਫਾਰਮ ਵਾਲੀਆਂ ਕਰਦੀਆਂ ਮਾੜਾ ਮੋਟਾ ਹਨਾ। ਤੇ ਲਓ ਜੀ, ਲਓ ਜੀ, ਇਧਰਲੀ ਸਾਈਡ ਲੇਵਾ ਦੇਖ ਸਕਦੇ ਹੋ। ਠੀਕ ਹੈ ਜੀ, ਚਵਾਈ ਹੋਈ ਵੀ ਹੈ ਸਵੇਰ ਦੀ, ਅਠਾਰਾਂ ਲੀਟਰ ਬਾਈ ਕਹਿੰਦਾ ਦੁੱਧ ਆ ਜੀ ਕੰਡੇ ਵਾਲਾ। ਠੀਕ ਹੈ ਜੀ। ਹਾਂਜੀ ਬਾਈ, ਆ ਬੈੜ ਦੀ ਜਾਣਕਾਰੀ ਦਿਓ ਜੀ।
ਬਾਈ ਇਹ ਬੈਡਸ ਹੈਗੀ ਆ ਪੰਦਰਾਂ ਲੀਟਰ ਇਹਦੇ ਥੱਲੇ ਦੁੱਧ ਤਿਆਰ ਆ।
ਹਾਂਜੀ, ਚੈੱਕ ਪਾਸ।
ਸਾਢੇ ਤਿੰਨ ਮਹੀਨੇ ਦੀ ਗੱਭਣ ਹੈ ਪੂਰੇ ਜਮਾ ਸੇ ਚੈੱਕ ਪਾਸ ਚ ਆਉਂਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਰੇਟ ਰੂਟ ਇਹਦਾ?
ਰੇਟ ਬਾਈ ਇਹਦਾ ਫੋਨ ਤੇ ਕਰ ਲਾਂਗੇ ਕੋਈ ਨਾ।
ਚੈੱਕ ਪਾਸ ਆ ਜੀ।
ਹਾਂ, ਚੈੱਕ ਪਾਸ ਆ, ਬੰਦਾ ਦੋ ਡੰਗ ਤਿੰਨ ਡੰਗ ਚੋ ਕੇ ਲੈ ਜੀ।
ਤੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਇਹਦੇ ਥੱਲੇ ਪੰਦਰਾਂ ਲੀਟਰ ਆ ਬਾਈ ਪੂਰਾ।
ਪੰਦਰਾਂ ਲੀਟਰ। ਠੀਕ ਹੈ ਜੀ, ਠੀਕ ਹੈ ਜੀ।
ਹਾਂ ਠੀਕ।
ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਇੱਕ ਤਾਜੀ ਸੂਈ ਮੱਝ ਆ ਤੇ ਦੋ ਗਾਵਾਂ। ਠੀਕ ਹੈ ਜੀ, ਮਿਲਦੇ ਭਰਾ ਅਗਲੀ ਵੀਡੀਓ ਚ। Okay bye.